ਕਿੱਥੇ ਹੋ?
ਉਹ ਕੀ ਗੱਲ ਹੋ ਗਈ? ਇੱਧਰ ਆ ਰੂਮ ਦੇ ਵਿੱਚ।
ਆ ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਰਾਤ ਨਾ ਮੈਨੂੰ ਵੀਰੇ ਭਾਬੀ ਬਾਰੇ ਅਜੀਬ ਜਿਹੇ ਸੁਪਨੇ ਆਉਂਦੇ ਰਹੇ, ਢਿੱਡ 'ਚ ਹੌਲ ਜਿਹੇ ਪੈਂਦੇ ਰਹੇ, ਨੀਂਦ ਵੀ ਨਹੀਂ ਆਈ ਚੱਜ ਨਾਲ।
ਉਹ ਜਦੋਂ ਲੇਡੀਜ਼ ਇਹੋ ਜੀ ਗੱਲ ਕਰੇ ਨਾ, ਤਾਂ ਉਹਦਾ ਘੁਮਾ ਫਿਰਾ ਕੇ ਸਿੱਧਾ ਇਸ਼ਾਰਾ ਇਹੀ ਹੁੰਦਾ ਕਿ ਉਹਦਾ ਪੇਕੇ ਜਾਣ ਨੂੰ ਜੀ ਕਰਦਾ।
ਕੋਈ ਜੀਜੂ ਨਹੀਂ ਕਰਦਾ। ਜੇ ਵੀਰੇ ਭਾਬੀ ਕੋਲੇ ਮੇਰੇ ਲਈ ਟਾਈਮ ਹੈ ਨਹੀਂ, ਤਾਂ ਮੈਂ ਕਿਹੜਾ ਉਹਨਾਂ ਬਿਨਾਂ ਮਰ ਚੱਲੀ ਆ?
ਓਏ ਐ ਨਹੀਂ ਬੋਲੀਦਾ, ਅੱਜ ਕੱਲ ਕਿਸੇ ਕੋਲੇ ਭਲਾ ਦੂਜੇ ਲਈ ਟਾਈਮ ਰਹਿ ਕਿੱਥੇ ਗਿਆ?
ਗੱਲ ਤਾਂ ਤੁਹਾਡੀ ਵੀ ਠੀਕ ਆ, ਪਰ ਮੈਨੂੰ ਇੱਕ ਗੱਲ ਦੱਸੋ, ਜਿੰਨੀ ਖਿੱਚ ਮੇਰੇ ਦਿਲ 'ਚ ਵੀਰੇ ਤੇ ਭਾਬੀ ਬਾਰੇ ਪੈਂਦੀ ਆ, ਉਹਨਾਂ ਨੂੰ ਵੀ ਮੇਰੀ ਘਾਟ ਰੜਕਦੀ ਹੋਊ।
ਸਰਦਾਰ ਜੀ, ਤੁਸੀਂ ਜੋ ਮਰਜ਼ੀ ਕਹੀ ਜਾਓ, ਦਿਲ ਦੇ ਵਿੱਚ ਆਪਣਿਆਂ ਦੀ ਘਾਟ ਤਾਂ ਰੜਕਦੀ ਆ। ਪਤਾ ਨਹੀਂ ਸਾਰੀ ਰਾਤ ਨਾ ਗੈਵੀ ਦੀਦੀ ਮੇਰੀ ਅੱਖਾਂ ਅੱਗੇ ਘੁੰਮਦੇ ਰਹੇ। ਆਪਾਂ ਜਾ ਕੇ ਮਿਲਣਾ ਆਈਏ।
ਬਬਲੀ, ਤੈਨੂੰ ਕੋਈ ਹੋਰ ਕੰਮ ਹੈਗਾ ਹੈ? ਤੈਨੂੰ ਪਤਾ ਮਾਰਚ ਦਾ ਮਹੀਨਾ ਚੱਲਦਾ ਪਿਆ, ਮੈਂ ਸਾਰੀਆਂ ਕਲੋਜ਼ਿੰਗਾਂ ਕਰਨੀਆਂ ਆ। ਮੈਂ ਰੋਟੀ ਖਾਣ ਆਇਆ ਸੀ, ਮੈਂ ਲੈਪਟਾਪ ਤੇ ਬਹਿ ਗਿਆ। ਤੈਨੂੰ ਤਾਂ ਜਦੋਂ ਦੇਖੋ ਵੀ ਉਹਨੂੰ ਮਿਲੇ ਆਈਏ, ਉੱਥੇ ਜਾ ਆਈਏ। ਜੇ ਉਹਨੂੰ ਉਹ ਕਦੀ ਆਈ ਹੈ ਇੱਥੇ? ਜੇ ਉਹ ਨਹੀਂ ਆ ਸਕਦੀ ਹੈ, ਮੇਰੀਆਂ ਕਿਹੜਾ ਬਾਹਾਂ ਆਕੜੀਆਂ ਵੀ ਉਹਨੂੰ ਜਾ ਕੇ ਉੱਥੇ ਮਿਲ ਕੇ ਆਉਣਾ ਹੈ?
ਕਿਹੋ ਜਿਹੀਆਂ ਗੱਲਾਂ ਕਰਦੇ ਤੁਸੀਂ? ਉਹ ਤਾਂ ਵਿਚਾਰੀ ਨਾ ਬਗਾਨੇ ਹੱਥਾਂ ਵੱਲ ਦੇਖਦੀ ਆ ਵੀ ਕਦੋਂ ਉਹਨੂੰ ਇਜਾਜ਼ਤ ਮਿਲੂਗੀ, ਪਾਜੀ ਕਦੋਂ ਕਹਿਣਗੇ ਵੀ ਜਾ ਹੋਇਆ, ਜਾਂ ਉਹਨਾਂ ਦੀ ਸੱਸ ਕਦੋਂ ਕਹੂਗੀ ਹੋਇਆ, ਤਾਂ ਹੀ ਵਿਚਾਰੀ ਆਊਗੀ। ਆਪਾਂ ਨੂੰ ਤਾਂ ਕਿਸੇ ਦੀ ਇਜਾਜ਼ਤ ਲੈਣ ਦੀ ਲੋੜ ਹੀ ਨਹੀਂ ਹੈਗੀ।
ਬਬਲੀ, ਬਹੁਤਾ ਆਣਾ ਜਾਣਾ ਨਾ ਰਿਸ਼ਤਿਆਂ ਦੀ ਕਦਰ ਘਟਾ ਦਿੰਦਾ ਆ। ਇਸ ਵਾਰੀ ਵੱਡੀ ਬੇਬੇ ਦੇ ਜਾਣ ਕਰਕੇ ਉਹਦੇ ਕੋਲ ਜਾ ਨਹੀਂ ਹੋਇਆ, ਨਹੀਂ ਤਾਂ ਆਪਾਂ ਦੀਵਾਲੀ, ਦੁਸਹਿਰਾ ਤੇ ਸੰਧਾਰਾ ਨੂੰ ਦੇਣ ਜਾਂਦੇ ਹੀ ਆ, ਤੇ ਉਹ ਵੀ ਰੱਖੜੀ ਬੰਨਣ ਆ ਜਾਂਦੀ ਹੈ।
ਪਰ ਆਪਾਂ ਬਿਨਾਂ ਤਿਉਹਾਰ ਤੋਂ ਵੀ ਤਾਂ ਜਾ ਹੀ ਸਕਦੇ ਉਹਨਾਂ ਨੂੰ ਮਿਲਣ।
ਤੈਨੂੰ ਬੜਾ ਜਹੇਜ ਮਾਰਦਾ ਆਪਣੀ ਨੂੰ ਨਾਲ ਨੂੰ ਮਿਲਣ ਦਾ।
ਇਹੀ ਸਮਝ ਲਓ ਕਿ ਹੇਜ ਮਾਰਦਾ ਵਾ, ਨਹੀਂ ਤਾਂ ਲੋਕਾਂ ਨੇ ਤਾਂ ਇਹੀ ਕਹਿਣਾ ਨਾ, ਜਦੋਂ ਦੀ ਭਾਬੀ ਆਈ ਆ ਭੈਣ ਭਰਾਵਾਂ ਨੂੰ ਅੱਡ ਕਰਤਾ ਤੇ ਉਹਨਾਂ ਨੂੰ ਵਰਤਨ ਨਹੀਂ ਦਿੱਤਾ। ਸਾਰਾ ਭਾਂਡਾ ਨਾ ਮੇਰੇ ਸਿਰ ਤੇ ਹੀ ਫੁੱਟਣਾ। ਮੈਂ ਤੁਹਾਨੂੰ ਸਿੱਧੀ ਤਰ੍ਹਾਂ ਕਹਿੰਦੀ ਆ ਵੀ ਮੈਂ ਤਿਆਰ ਬੈਠੀ ਆ ਤੇ ਆਪਾਂ ਚੱਲਦੇ ਆ ਦੀਦੀ ਨੂੰ ਮਿਲਣ।
ਬਬਲੀ, ਮੇਰੀ ਇੱਕ ਗੱਲ ਸੁਣ ਲੈ, ਆ ਫੜ ਫੋਨ ਤੇ ਗੈਵੀ ਨੂੰ ਫੋਨ ਕਰ ਲੈ, ਸਪੀਕਰ ਫੋਨ ਤੇ ਚਲਾਈ। ਜੇ ਤਾਂ ਚੱਜ ਨਾਲ ਗੱਲ ਕਰੂਗੀ, ਪਿਆਰ ਨਾਲ ਗੱਲ ਕਰੂ, ਫਿਰ ਤਾਂ ਚੱਲ ਜਾਂਗੇ, ਨਹੀਂ ਤਾਂ ਮੈਂ ਨਹੀਂ ਜਾਂਦਾ।
ਐਦਾਂ ਨਹੀਂ ਬੋਲਣਾ, ਮੈਂ ਫੋਨ ਮਿਲਾ ਲੈਂਦੀ।
ਆ ਮਿਲਾ ਫੋਨ, ਮੇਰੇ ਸਾਹਮਣੇ ਮਿਲਾ।
ਪਹਿਲਾਂ ਆਪਣਾ ਪਹਿਲਾਂ ਮੂਡ ਠੀਕ ਕਰ ਲਓ, ਮੈਂ ਤਾਂ।
ਮੇਰਾ ਮੂਡ ਸਹੀ ਹੈ, ਸਪੀਕਰ ਫੋਨ ਤੇ ਲਾਉਣਾ ਫੋਨ, ਐਦਾਂ ਨਹੀਂ ਗੱਲ ਕਰਨੀ, ਇੱਥੇ ਬਹਿ ਕੇ ਗੱਲ ਕਰ।
ਠੀਕ ਆ।
ਚੱਲ ਐਂ ਕਰਦੀ ਆ, ਅੱਜ ਮੈਂ ਵੀਰੇ ਨੂੰ ਆਪ ਹੀ ਫੋਨ ਕਰ ਲੈਨੀ ਆ। ਆ ਭੈਣਾਂ ਨੂੰ ਤਾਂ ਆਪਣੇ ਭਰਾਵਾਂ ਨਾਲ ਰਿਸ਼ਤੇ ਨਿਭਾਉਣ ਲਈ ਨਿਭਣਾ ਹੀ ਪੈਂਦਾ। ਹੈਲੋ।
ਨਾ ਵਿਹਲੀ ਰੰਨ ਪਰੌਣੇ ਜੋਗੀ। ਆ ਹੁਣ ਕਿਹਦਾ ਫੋਨ ਆ ਗਿਆ? ਕੱਟ ਇਹਨੂੰ ਫੋਨ ਨੂੰ, ਮੇਰੀ ਗੱਲ ਸੁਣ ਹੁਣ।
ਮੰਮੀ, ਵੀਰੇ ਦਾ ਫੋਨ ਸੀ।
ਹੋਰ ਨਾ ਕੁਛ ਕਹਿ ਦੀ, ਵੀਰੇ ਦਾ ਫੋਨ। ਕਦੇ ਬਾਤ ਪੁੱਛੀ ਆ ਕੇ ਤੇਰੀ ਵੱਡੀ ਬੇਬੇ ਦੇ ਭੋਗ ਤੋਂ ਬਾਅਦ ਉਹਨੇ ਕਦੇ ਸ਼ਕਲ ਨਹੀਂ ਦਿਖਾਈ ਹੈਗੀ। ਵਰੀਨੇ ਤੇ ਕਿਉਂ ਨਹੀਂ ਆਏ ਤੇਰੇ ਭਰਾ ਭਰਜਾਈ?
ਉਹ ਤਾਂ ਤੁਸੀਂ ਆਪ ਹੀ ਕਿਹਾ ਸੀ ਵੀ ਵੱਡੀ ਬੇਬੇ ਦੇ ਵਰੀਨੇ ਤੇ ਆਪਾਂ ਬਾਹਰਲਿਆਂ ਨੂੰ ਨਹੀਂ ਸੱਦਣਾ, ਤੇ ਮੈਨੂੰ ਤਾਂ ਤੁਸੀਂ ਉਚੇਚਾ ਕਿਹਾ ਸੀ ਵੀ ਐਵੇਂ ਨੰਬਰ ਬਣਾਉਣ ਦੇ ਚੱਕਰ 'ਚ ਆਪਦੇ ਪੇਕਿਆਂ ਨੂੰ ਨਾ ਫੋਨ ਕਰਕੇ ਸੱਦ ਲਈ।
ਦੇਖ ਤਾਂ ਕਿਵੇਂ ਪੇਕਿਆਂ ਤੇ ਪਰਦੇ ਪਾਉਣ ਲੱਗੀ ਹੋਈ ਆ। ਮੈਨੂੰ ਪਤਾ ਹੀ ਆ ਕਿੰਨਾ ਕੁ ਕਰਦੇ ਆ ਤੇਰੇ ਭਰਾ ਭਰਜਾਈ। ਪੂਰਾ ਸਾਲ ਹੋ ਗਿਆ ਉਹਨਾਂ ਨੂੰ ਇੱਧਰ ਆਇਆਂ ਨੂੰ।
ਹਾਂ, ਉਹ ਤਾਂ ਮੈਨੂੰ ਪਤਾ ਹੀ ਆ ਵੀ ਇਸ ਵਾਰੀ ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਆਇਆਂ ਨੂੰ, ਪਰ ਪਿਛਲੇ ਸਾਲ ਵੱਡੀ ਬੇਬੇ ਦੀ ਡੈਥ ਕਰਕੇ ਆਪਾਂ ਕੋਈ ਦਿਨ ਤਿਉਹਾਰ ਮਨਾਇਆ ਹੀ ਨਹੀਂ, ਇਸ ਕਰਕੇ ਨਾ ਉਹ ਆਇਆ ਨਾ ਮੇਰਾ ਚੱਕਰ ਲੱਗਿਆ।
ਉਹ ਜਿੰਨੀਆਂ ਮਰਜ਼ੀ ਸਫਾਈਆਂ ਦੇ ਲਾ ਤੂੰ, ਮਾਂ ਤੋਂ ਬਾਅਦ ਪੇਕੇ ਧੀਆਂ ਲਈ ਮੁੱਕ ਹੀ ਜਾਂਦੇ ਨੇ। ਬਾਅਦ ਚ ਤਾਂ ਉੱਥੇ ਗਈ ਨੂੰ ਨਾ ਚਾਹ ਪਾਣੀ ਵੀ ਨਹੀਂ ਪੁੱਛਦਾ ਕੋਈ। ਜੇ ਫੇਰ ਵੀ ਬੇਸ਼ਰਮ ਹੋ ਕੇ ਧੀ ਪੇਕੇ ਗੇੜੇ ਮਾਰੀ ਜਾਵੇ ਤਾਂ ਭਰਾ ਸੋਚੇ ਨਾ ਸੋਚੇ, ਤਾਂ ਭਰਜਾਈ ਤਾਂ ਇਹ ਸੋਚਦੀ ਆ ਨਾ ਵੀ ਪ੍ਰਾਪਰਟੀ ਪਿੱਛੇ ਗੇੜੇ ਮਾਰਦੀ ਆ ਇਹ।
ਪਰ ਮੰਮੀ, ਮੇਰੀ ਭਾਬੀ ਤਾਂ ਬਹੁਤ ਚੰਗੀ ਆ, ਮੇਰੇ ਤੇ ਜਾਨ ਵਾਰਦੀ ਆ ਉਹ ਜਾਨ।
ਉਹ ਜਾਣਦੀ ਆ ਮੈਂ ਕਿੰਨੀਆਂ ਭਰਜਾਈਆਂ ਚੰਗੀਆਂ ਹੁੰਦੀ ਆ। ਪੇਕਿਆਂ ਦੀ ਚਾਬੀ ਤਾਂ ਭਾਬੀਆਂ ਦੇ ਹੱਥ ਹੀ ਹੁੰਦੀ ਆ। ਜੇ ਉਹ ਚਾਹੂ ਤਾਂ ਧੀ ਘਰੇ ਗੇੜਾ ਮਾਰੂ, ਨਹੀਂ ਤਾਂ ਨਹੀਂ। ਭਰਾ ਦਾ ਵੀ ਵੱਸ ਨਹੀਂ ਚੱਲਦਾ ਉੱਥੇ ਫਿਰ।
ਮੇਰਾ ਭਰਾ ਇਹੋ ਜਿਹਾ ਨਹੀਂ ਹੈਗਾ, ਮੇਰਾ ਭਰਾ ਤਾਂ ਮੇਰੇ ਤੇ ਜਾਨ ਵਾਰਦਾ। ਜਦੋਂ ਕਿਤੇ ਮੈਂ ਜਾਨੀ ਆ, ਉਹ ਤਾਂ ਮੈਨੂੰ ਪਲਕਾਂ ਤੇ ਬਿਠਾਉਂਦਾ। ਮੈਂ ਤਾਂ ਰੱਬ ਅੱਗੇ ਅਰਦਾਸ ਕਰਦੀ ਆ ਕਿ ਰੱਬ ਸਭ ਨੂੰ ਮੇਰੇ ਵੀਰ ਵਰਗਾ ਵੀਰ ਦੇਵੇ।
ਆ ਪੋਚੇ ਜੇ ਮਾਰਨੇ ਬੰਦ ਕਰ। ਜੇ ਤੂੰ ਆਪਣੇ ਭਰਾ ਦਾ ਅਸਲ ਚਿਹਰਾ ਦੇਖਣਾ ਨਾ, ਤੂੰ ਮਾੜਾ ਜਿਹਾ ਕਹਿ ਕੇ ਦੇਖ ਲਈ ਵੀ ਸਾਡਾ ਹੱਥ ਤੰਗ ਆ ਤੇ ਮਾੜੀ ਜੀ ਹੈਲਪ ਦੀ ਲੋੜ ਆ, ਫੇਰ ਦੇਖੀ ਦੋਵੇਂ ਜੀ ਨਾ ਇਹੋ ਜਿਹੇ ਬਹਾਨੇ ਲਾਉਣਗੇ ਜਿਹੜੇ ਤੂੰ ਸੁਣੇ ਵੀ ਨਹੀਂ ਹੋਣੇ ਕਦੇ। ਤੂੰ ਪਹਿਲਾਂ ਮੇਰੀ ਗੱਲ ਸੁਣ, ਤੇਰੀ ਮਾਂ ਤਾਂ ਜਾਂਦੀ ਜਾਂਦੀ ਤੇਰੇ ਪੇਕੇ ਵੀ ਨਾਲ ਹੀ ਲੈ ਗਈ।
ਮਾਂ, ਮਾਂ, ਓ ਮਾਂ, ਮਾਂ, ਮਾਂ।
ਅੱਜ ਤੋਂ ਬਾਅਦ ਤੂੰ ਇਹ ਸਮਝ ਲੈ ਵੀ ਤੇਰੇ ਲਈ ਤੇਰੇ ਭਰਾ ਭਰਜਾਈ ਤੇ ਉਹਨਾਂ ਲਈ ਤੂੰ ਮਰ ਗਈ। ਨੀ ਗੈਬੀ, ਆ ਬਾਹਰ ਦੇਖੀ ਕੌਣ ਆਇਆ ਆ ਬੇਟੈਮਾ ਜਿਹਾ।
ਵੀਰੇ, ਭਾਬੀ।
ਆਜੋ ਆਜੋ ਅੰਦਰ ਵੀਰੇ। ਅੱਜ ਕਿੰਨਾ ਭਾਗਾਂ ਭਰਿਆ ਦਿਨ ਚੜਿਆ ਵੀ ਮੇਰਾ ਅੰਮੀ ਜਾਇਆ ਵੀਰ ਤੇ ਮੇਰੀ ਭਾਬੋ ਰਾਣੀ ਸਾਡੇ ਘਰੇ ਆਏ।
ਭੈਣੇ, ਤੇਰੀਆਂ ਅੱਖਾਂ ਬੜੀਆਂ ਓਪਰੀਆਂ ਓਪਰੀਆਂ ਜਿਹੀਆਂ ਲੱਗਦੀਆਂ, ਜਿਵੇਂ ਹੁਣੇ ਹੁਣੇ ਰੋ ਕੇ ਹਟੀ ਹੋਵੇਂ।
ਨਾ ਨਾ ਵੀਰੇ, ਤੈਨੂੰ ਐਵੇਂ ਹੀ ਲੱਗਦਾ। ਨਾਲੇ ਮੈਂ ਕਿਉਂ ਰੋਣਾ, ਮੈਂ ਨਾ ਅੱਜ ਲੇਟ ਉੱਠੀ ਸੀ ਨਾ ਤਾਂ ਕਰਕੇ।
ਭੈਣੇ, ਭਰਾ ਨੂੰ ਨਾ ਪਤਾ ਹੁੰਦਾ ਵੀ ਭੈਣ ਦੀਆਂ ਅੱਖਾਂ ਲਾਲ ਸੌਣ ਨਾਲ ਹੋਈਆਂ ਜਾਂ ਰੋਣ ਨਾਲ।
ਮਾਸੀ ਜੀ ਕਿੱਥੇ ਨੇ? ਬਾਹਰ ਗਏ ਆ ਕਿਤੇ?
ਨਹੀਂ ਨਹੀਂ ਭਾਬੀ, ਅੰਦਰ ਹੀ ਨੇ, ਆਜੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਮਾਸੀ ਜੀ, ਅਸੀਂ ਨਾ ਪਿਛਲੇ ਜਨਮ 'ਚ ਕੋਈ ਪੁੰਨ ਕੀਤੇ ਹੋਏ ਹੋਏ ਆ ਜਿਹੜੇ ਸਾਡੀ ਭੈਣ ਨੂੰ ਇਹੋ ਜਿਹੀ ਸੱਸ ਦੇ ਰੂਪ 'ਚ ਮਾਂ ਮਿਲੀ ਆ। ਤੁਸੀਂ ਤਾਂ ਬਹੁਤ ਵੱਡੇ ਕਬੀਲਦਾਰ ਹੋ, ਵੱਡੀ ਬੇਬੇ ਦਾ ਤੁਸੀਂ ਵਰੀਣਾ ਕਰਤਾ, ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ, ਘਰ ਦੇ ਨਾਲ ਹੀ ਕਰ ਲਿਆ ਤੁਸੀਂ, ਬਾਹਰਲਾ ਤੁਸੀਂ ਕੋਈ ਸੱਦਿਆ ਹੀ ਨਹੀਂਗਾ। ਜੇ ਤੁਹਾਡੀ ਜਗ੍ਹਾ ਤੇ ਕੋਈ ਹੋਰ ਸੱਸ ਹੁੰਦੀ ਨਾ, ਉਹਨਾਂ ਨੇ ਤਾਂ ਇਹੀ ਕਹਿਣਾ ਸੀਗਾ ਵੀ ਇਹਦੇ ਪੇਕੇ ਨਹੀਂ ਆਏ।
ਉਹ ਤਾਂ ਪੁੱਤ।
ਬਸ ਮਾਸੀ ਜੀ, ਤੁਹਾਨੂੰ ਕੁਝ ਕਹਿਣ ਦੀ ਲੋੜ ਨਹੀਂ। ਤੁਹਾਡੇ ਚੱਕਰ 'ਚ ਤਾਂ ਦੀਦੀ ਸਾਨੂੰ ਹੀ ਭੁੱਲ ਗਏ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁਣ ਵੀ ਭਰਾ ਭਾਬੀ ਵੀ ਹੈਗੇ ਆ, ਬਸ ਤੁਹਾਡੇ ਜੋਗੇ ਹੀ ਰਹਿ ਗਏ ਹੁਣ ਤਾਂ।
ਹੁਣ ਤੁਸੀਂ ਦੱਸੋ, ਮੇਰੀ ਭੈਣ ਲਈ ਇਹ ਚੰਗੀ ਗੱਲ ਆ ਵੀ ਉਹ ਸਾਨੂੰ ਹੀ ਭੁੱਲ ਜਾਵੇ? ਭੈਣ ਸਾਡੇ ਪਰਿਵਾਰ ਦੀ ਨਾ ਜੇਠੀ ਧੀ ਸੀ ਤੇ ਮੈਂ ਪੇਟ ਘਰੋੜੀ ਦਾ, ਸਾਡਾ ਤਾਂ ਬਾਹਲਾ ਪਿਆਰ ਆਪਸ ਦੇ ਵਿੱਚ ਤੇ ਹੁਣ ਵੀ ਘੱਟ ਨਹੀਂ ਹੋਇਆ।
ਪਰ ਦੀਦੀ, ਤੁਸੀਂ ਕਿੰਨੇ ਨਿਰਮੋਹੇ ਹੋ ਗਏ, ਜਦੋਂ ਦੇ ਮੰਮੀ ਕੀ ਛੱਡ ਕੇ ਗਏ ਤੁਸੀਂ ਤਾਂ ਪੇਕਿਆਂ ਤੋਂ ਮੂੰਹ ਹੀ ਮੋੜ ਲਿਆ।
ਤੂੰ ਪਹਿਲਾਂ ਮੇਰੀ ਗੱਲ ਸੁਣ, ਤੇਰੀ ਮਾਂ ਤਾਂ ਜਾਂਦੀ ਜਾਂਦੀ ਤੇਰੇ ਪੇਕੇ ਵੀ ਨਾਲ ਹੀ ਲੈ ਗਈ।
ਭੈਣੇ, ਮਾਂ ਇਕੱਲੀ ਤੇਰੀ ਉਹ ਨਹੀਂ ਸੀ ਮਰੀ, ਮੇਰੀ ਵੀ ਉਹ ਮਾਂ ਹੀ ਸੀ। ਕੀ ਆਪਾਂ ਇੱਕ ਦੂਜੇ ਨੂੰ ਮਾਂ ਦੀ ਮਮਤਾ ਵਰਗਾ ਪਿਆਰ ਦੇ ਕੇ ਤੇਰੇ ਸੁੰਨੇ ਪਏ ਪੇਕੇ ਘਰ ਨੂੰ ਦੁਬਾਰਾ ਖੁਸ਼ੀਆਂ ਭਰਿਆ ਨਹੀਂ ਕਰ ਸਕਦੇ? ਨਾਲੇ ਮੇਰੀ ਗੱਲ ਸੁਣ ਲੈ, ਮੰਮੀ ਨੇ ਨਾ ਆਪਣੇ ਦੋਵਾਂ ਦੇ ਨਾਂ ਤੇ ਵਸੀਅਤ ਕਰਾਈ ਸੀ, ਉਸ ਘਰ 'ਚ ਤੇਰਾ ਅੱਧਾ ਅੱਧ।
ਦੀਦੀ, ਨਾਲੇ ਪ੍ਰਾਪਰਟੀ ਵਾਲੇ ਹਿੱਸੇ 'ਚ ਨਾ ਗਵਾਹੀ ਆ ਭਾਬੀ ਪਾਊਗੀ। ਐਵੇਂ ਲੋਕਾਂ ਨੇ ਤਾਂ ਭਾਬੀਆਂ ਬਦਨਾਮ ਕੀਤੀਆਂ ਹੋਈਆਂ। ਸਾਂਭ ਲਓ ਆ ਕੇ ਆਪਣਾ ਅੱਧਾ ਹਿੱਸਾ ਤੇ ਨਾਲੇ ਪੂਰੇ ਵੀਰਾ ਭਾਬੀ।
ਮੈਂ ਹਿੱਸਾ ਕੀ ਕਰਨਾ ਭਾਬੀ, ਮੈਨੂੰ ਹਿੱਸਾ ਨਹੀਂ ਚਾਹੀਦਾ, ਮੈਨੂੰ ਤਾਂ ਬਸ ਆਪਦੇ ਭਰਾ ਭਰਜਾਈ ਚਾਹੀਦੇ ਨੇ, ਮੇਰੀ ਸਾਰੀ ਉਮਰ ਦੇ ਮਾਪੇ।
ਹਾਂ ਪੁੱਤ, ਇਹਨੂੰ ਹਿੱਸੇ ਦੀ ਕੀ ਲੋੜ ਆ? ਇਹਨੂੰ ਤਾਂ ਤੁਹਾਡੇ ਪਿਆਰ ਦੀ ਲੋੜ ਆ। ਮੈਨੂੰ ਇਸ ਗੱਲ ਦਾ ਵੀ ਅਹਿਸਾਸ ਆ, ਗੱਲਾਂ ਤਾਂ ਤੁਸੀਂ ਭਾਵੇਂ ਸਾਰੀਆਂ ਗੈਬੀ ਨੂੰ ਕਹੀਆਂ ਨੇ, ਪਰ ਸੁਣਾਈਆਂ ਸਾਰੀਆਂ ਮੈਨੂੰ ਨੇ।
ਨਹੀਂ ਨਹੀਂ ਮੰਮੀ।
ਮੈਂ ਗੁੱਸਾ ਨਹੀਂ ਕੀਤਾ ਪੁੱਤ, ਮੈਂ ਮਹਿਸੂਸ ਕੀਤਾ ਆ। ਬਹੁਤੇ ਭਰਾ ਵਿਆਹ ਤੋਂ ਬਾਅਦ ਤੇ ਮਾਪਿਆਂ ਦੇ ਜਾਣ ਤੋਂ ਬਾਅਦ ਬਦਲ ਜਾਂਦੇ ਨੇ। ਤੂੰ ਤਾਂ ਧੀਏ ਕਿਸਮਤ ਵਾਲੀ ਆ, ਜਿਹੜਾ ਇੰਨਾ ਪਿਆਰ ਤੇ ਸਤਿਕਾਰ ਕਰਨ ਵਾਲੇ ਭਰਾ ਭਰਜਾਈ ਤੈਨੂੰ ਮਿਲੇ ਨੇ।
ਭੈਣੇ, ਆ ਤੇਰੇ ਅੱਗੇ ਨਾ ਇੱਕ ਹੀ ਬੇਨਤੀ ਆ, ਤੇਰਾ ਪੇਕਾ ਘਰ ਨਾ ਤੇਰੇ ਬਿਨਾਂ ਬੜਾ ਸੁੰਨਾ ਸੁੰਨਾ ਲੱਗਦਾ, ਛੇਤੀ ਗੇੜਾ ਮਾਰ ਲਿਆ ਕਰ।
ਦੀਦੀ, ਇਹ ਤੁਹਾਨੂੰ ਬਹੁਤ ਯਾਦ ਕਰਦੇ ਆ, ਕਹਿੰਦੇ ਕੁਛ ਨਹੀਂ ਆ, ਪਰ ਮੈਂ ਇਹਨਾਂ ਦੀ ਅੱਖਾਂ ਦੇ ਵਿੱਚ ਬੜੀ ਵਾਰੀ ਦੇਖਿਆ, ਕਈ ਵਾਰੀ ਤਾਂ ਰਾਤ ਨੂੰ ਵੀ ਉੱਠ ਉੱਠ ਕੇ ਬਹਿ ਜਾਂਦੇ ਆ। ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਨਾ ਭੈਣ ਭਰਾ 'ਚ ਇੰਨੀਆਂ ਦੂਰੀਆਂ ਵੱਧ ਜਾਂਦੀਆਂ ਨਾ, ਉਹਨਾਂ ਦਾ ਲੋਕ ਨਜਾਇਜ਼ ਫਾਇਦਾ ਚੱਕਦੇ ਆ। ਇਹ ਤਾਂ ਭੈਣ ਭਰਾਵਾਂ ਨੂੰ ਹੀ ਸਮਝਣਾ ਚਾਹੀਦਾ ਕਿ ਦੂਜਿਆਂ ਨੂੰ ਵਿੱਚ ਨਾ ਆਉਣ ਦਈਏ ਤੇ ਆਪਣੇ ਪਿਆਰ ਨੂੰ ਬਰਕਰਾਰ ਰੱਖੀਏ। ਮੈਂ ਵੀ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਪਲੀਜ਼ ਗੇੜਾ ਮਾਰ ਲਿਆ ਕਰੋ।